ਦੋਸਤੋ, ਮੈਂ ਜਤਿੰਦਰ ਘਾਰੂ ਇੱਕ ਨਵੀਂ ਕਹਾਣੀ ਲੈ ਕੇ ਆਇਆ, ਤੁਹਾਨੂੰ ਬਹੁਤ ਪਸੰਦ ਆਊਗੀ ਉਮੀਦ ਹੈ। ਇੱਕ ਪਿਤਾ ਤੇ ਪੁੱਤਰ ਦੀ ਕਹਾਣੀ। ਦੋਸਤੋ, ਇੱਕ ਪਿਤਾ ਤੇ ਪੁੱਤਰ ਕਿਤੇ ਸਮੁੰਦਰੀ ਸਫ਼ਰ ਤੇ ਨਿਕਲਦੇ ਆ। ਜਵਾਨ ਮੁੰਡਾ ਤੇ ਨਾਲ ਬਜ਼ੁਰਗ ਪਿਤਾ, ਦੋਨੇ ਇੱਕ ਸਫ਼ਰ ਦੇ ਉੱਤੇ ਨਿਕਲਦੇ ਆ। ਤਾਂ ਸਮੁੰਦਰ ਵਿੱਚ ਜਾ ਕੇ ਉਹ ਕਾਫੀ ਦੂਰ ਨਿਕਲ ਜਾਂਦੇ ਆ। ਉੱਥੇ ਤੂਫਾਨ ਆ ਜਾਂਦਾ ਤਾਂ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ, ਕਿਸ਼ਤੀ ਹੈ ਜਿਹੜੀ ਉਹਨਾਂ ਦੀ, ਜਿਹਦੇ ਵਿੱਚ ਉਹ ਬੈਠੇ ਹੁੰਦੇ ਆ, ਕਿਤੇ ਦੀ ਕਿਤੇ ਨਿਕਲ ਜਾਂਦੀ ਆ। ਆਖਰ ਨੂੰ ਤੂਫਾਨ ਦੇ ਵਿੱਚ ਕਿਸ਼ਤੀ ਵੀ ਟੁੱਟ ਜਾਂਦੀ ਆ ਤੇ ਉਹ ਇੱਕ ਟਾਪੂ ਤੇ ਪਹੁੰਚ ਜਾਂਦੇ ਆ। ਟਾਪੂ ਤੇ ਦੇਖਦੇ ਆ ਕਿ ਚਾਰ ਚੁਫੇਰੇ ਟਾਪੂ ਦੇ ਬਿਲਕੁਲ ਨੇੜੇ ਜਾ ਵੜਦੇ ਆ। ਬਿਲਕੁਲ ਉਹ ਉਹ ਦੇਖਦੇ ਆ ਕੁਛ ਵੀ ਨਹੀਂ, ਵੀਰਾਨ ਦੋ ਟਾਪੂ ਆ, ਇੱਕ ਇੱਧਰ ਇੱਕ ਇੱਧਰ। ਤਾਂ ਪਿਤਾ ਪੁੱਤਰ ਨੂੰ ਕਹਿੰਦਾ ਵੀ ਐਂ ਕਰ ਬੇਟਾ, ਤੂੰ ਇਸ ਟਾਪੂ ਤੇ ਚਲਾ ਜਾ, ਮੈਂ ਇਸ ਟਾਪੂ ਤੇ ਚਲਾ ਜਾਂਦਾ, ਮੈਂ ਸਰਚ ਕਰਦੇ ਆਪਾਂ ਇਹਦੇ ਤੇ ਕੁਛ ਖਾਣ ਪੀਣ ਨੂੰ ਜਾਂ ਕੁਛ ਮਿਲ ਜਾਵੇ ਤੇ, ਪਰ ਮੈਨੂੰ ਲੱਗਦਾ ਵੀ ਇੱਥੇ ਹੋਰ ਕੁਛ ਨਹੀਂ। ਤਾਂ ਮੁੰਡਾ ਕਹਿੰਦਾ, ਜੇ ਅਗਰ ਪਿਤਾ ਜੀ ਇੱਥੇ ਕੁਛ ਨਾ ਮਿਲਿਆ ਤਾਂ ਫਿਰ ਆਪਾਂ ਕੀ ਕਰਾਂਗੇ? ਤਾਂ ਉਹਦਾ ਪਿਓ ਕਹਿੰਦਾ ਵੀ ਜੇ ਅਗਰ ਕੁਛ ਨਾ ਨਾ ਮਿਲਿਆ ਤਾਂ ਬਹਿ ਕੇ ਰੱਬ ਅੱਗੇ ਅਰਦਾਸ ਕਰੀਂ, ਸਭ ਕੁਝ ਮਿਲ ਜੂਗਾ, ਵਿਸ਼ਵਾਸ ਦੇ ਨਾਲ ਮੰਗੇਗਾ ਸਾਰਾ ਕੁਝ ਮਿਲ ਜੂਗਾ। ਉਹ ਆਂਹਦਾ ਠੀਕ ਹੈ ਜੀ। ਤਾਂ ਪਿਤਾ ਇੱਕ ਟਾਪੂ ਤੇ ਚਲਾ ਜਾਂਦਾ ਤੇ ਪੁੱਤਰ ਦੂਜੇ ਟਾਪੂ ਤੇ ਚਲਾ ਜਾਂਦਾ। ਦੂਜੇ ਟਾਪੂ ਤੇ ਜਾ ਕੇ ਪੁੱਤਰ ਬਹੁਤ ਕੁਛ ਭਾਲਦਾ ਵੀ ਜੇ ਕੁਛ ਖਾਣ ਪੀਣ ਨੂੰ ਮਿਲ ਜੇ, ਕੁਛ ਹੋਰ ਚੀਜ਼ ਮਿਲ ਜਾਵੇ, ਤਾਂ ਉਹਨੂੰ ਕੱਖ ਨਹੀਂ ਮਿਲਦਾ, ਕੁਛ ਵੀ ਐਸਾ ਨਹੀਂ ਮਿਲਦਾ ਜਿਹਦੇ ਨਾਲ ਉਹ ਗੁਜ਼ਾਰਾ ਕਰ ਸਕਦਾ। ਆਖਰ ਨੂੰ ਉਹਨੂੰ ਆਪਦੇ ਪਿਓ ਦੀ ਗੱਲ ਯਾਦ ਆਉਂਦੀ ਆ ਤੇ ਉਹ ਬੈਠ ਕੇ ਗੋਡੀਆਂ ਟੇਕ ਕੇ ਰੱਬ ਅੱਗੇ ਅਰਦਾਸ ਕਰਨਾ ਸ਼ੁਰੂ ਕਰਦਾ, ਐ ਰੱਬਾ, ਜੇ ਕੁਛ ਖਾਣ ਪੀਣ ਨੂੰ ਮਿਲ ਜਾਵੇ ਨਾ ਫੇਰ ਆ ਗੱਲ। ਤੇ ਕਾਫੀ ਟਾਈਮ ਇਸ ਤਰ੍ਹਾਂ ਖਾਣ ਪੀਣ ਵਾਸਤੇ ਦੁਆ ਕਰਦਾ। ਤੇ ਜਦੋਂ ਅੱਖਾਂ ਖੋਲ੍ਹਦਾ ਤਾਂ ਵੇਖਦਾ ਕਿ ਚਾਰ ਚੁਫੇਰੇ ਫਲਾਂ ਦੇ ਬੂਟੇ, ਅਰਦਾਸ ਨਾਲ ਫਲਾਂ ਦੇ ਬੂਟੇ ਹੋ ਜਾਂਦੇ ਆ। ਉਹ ਫਲ ਤੋੜ ਕੇ ਖਾਣਾ ਸ਼ੁਰੂ ਕਰਦਾ ਤੇ ਫਿਰ ਜਦੋਂ ਫਲ ਫਰੂਟ ਮਿਲ ਜਾਂਦੇ ਆ ਤਾਂ ਉਹ ਦੇਖਦਾ ਕਿ ਟਾਪੂ ਬਹੁਤ ਸੋਹਣਾ, ਬਹੁਤ ਖੂਬਸੂਰਤ ਟਾਪੂ ਆ। ਤਾਂ ਉਹ ਸੋਚਦਾ ਕਿ ਕਿ ਅੱਖਾਂ ਮੀਚ ਕੇ ਫਿਰ ਅਰਦਾਸ ਕਰਨਾ ਚਾਹੁੰਦਾ ਕਰਦਾ ਕਿ ਰੱਬਾ, ਮੈਂ ਜੇ ਅਗਰ ਇੱਥੇ ਰਹਿਣ ਦਾ ਸਹਾਰਾ ਬਣ ਜੇ ਨਾ ਮੇਰਾ ਕਿਤੇ, ਤਾਂ ਮੈਂ ਕਦੇ ਵੀ ਇੱਥੋਂ ਨਾ ਜਾਵਾਂ ਤੇ ਤੇ ਮੇਰਾ ਪਰਿਵਾਰ ਇੱਥੇ ਹੀ ਵਸ ਜਾਏ, ਇੱਥੇ ਹੀ ਮੇਰਾ ਘਰ-ਬਾਰ ਵਸ ਜਾਵੇ, ਇੱਥੇ ਮੇਰਾ ਵਿਆਹ ਹੋ ਜੇ, ਤਾਂ ਮੈਂ ਇਹੋ ਜਿਹੇ ਟਾਪੂ ਨੂੰ ਛੱਡ ਕੇ ਕਦੇ ਵੀ ਨਾ ਜਾਵਾਂ। ਇੱਥੇ ਫਲ ਫਰੂਟ ਵੀ ਆ, ਵਧੀਆ ਤਾਜ਼ਗੀ ਚੀਜ਼ਾਂ ਇੱਥੇ ਸਾਰੀਆਂ ਚੰਗੀਆਂ ਚੀਜ਼ਾਂ। ਤਾਂ ਜਦੋਂ ਅੱਖਾਂ ਖੋਲ੍ਹ ਕੇ ਵੇਖਦਾ ਤਾਂ ਇੱਕ ਝੌਂਪੜੀ ਹੁੰਦੀ ਆ ਬਹੁਤ ਖੂਬਸੂਰਤ ਤੇ ਉਹਦੇ ਅੱਗੇ ਇੱਕ ਜਨਾਨੀ ਖੜ੍ਹੀ ਆ ਜਿਹੜੀ ਉਹਦੀ ਘਰ ਵਾਲੀ ਹੁੰਦੀ ਆ। ਉਹ ਕਹਿੰਦਾ, ਯਾਰ ਰੱਬ ਤਾਂ ਅੱਜ ਬੜੀਆਂ ਗੱਲਾਂ ਬੜੀ ਸੁਣ ਰਿਹਾ ਮੇਰੀ, ਕੁਛ ਵੀ ਨਹੀਂ ਐਸਾ ਜਿਹੜਾ ਮੈਂ ਮੰਗਾਂ ਤੇ ਮਿਲ ਨਾ ਰਿਹਾ ਹੋਵੇ। ਫਲ ਫਰੂਟ ਮੰਗੇ ਮਿਲ ਗਿਆ, ਝੌਂਪੜੀ ਮਿਲ ਗਈ, ਮੰਗਿਆ ਉਹ ਵੀ ਮਿਲ ਗਈ, ਘਰ ਪਰਿਵਾਰ ਵਧਾਉਣ ਵਾਸਤੇ ਮੇਰੀ ਰੱਬ ਨੇ ਮੈਨੂੰ ਘਰ ਵਾਲੀ ਵੀ ਦੇ ਦਿੱਤੀ ਆ। ਤਾਂ ਫਿਰ ਉਹ ਸੋਚਦਾ, ਇੱਥੇ ਇਕੱਲੇ ਕੀ ਕਰਦਾ ਰਹੂੰਗਾ ਯਾਰ, ਕਿਉਂ ਨਾ ਇੱਥੋਂ ਨਿਕਲ ਕੇ ਆਪਦੀ ਦੁਨੀਆ 'ਚ ਜਾਵਾਂ ਜਿੱਥੇ ਹੋਰ ਭੈਣ ਭਰਾ ਜ ਸਾਰੇ ਰਹਿੰਦੇ ਆ, ਕਿਉਂ ਨਾ ਮੈਂ ਉੱਥੇ ਵੀ ਨਿਕਲ ਕੇ ਉਹਦੇ ਕੋਲ ਜਾਵਾਂ, ਵੀ ਪਰਿਵਾਰ ਦੇ ਵਿੱਚ ਲੋਕਾਂ ਦੇ ਵਿੱਚ ਜਾਵਾਂ ਜਿੱਥੇ ਹੁਣ ਇਕੱਲਾ ਹੀ ਕੀ ਬੋਰ ਹੋ ਜਾਵਾਂਗੇ ਅਸੀਂ ਤਾਂ। ਤਾਂ ਫਿਰ ਰੱਬ ਅੱਗੇ ਫਿਰ ਦੁਆ ਕਰਦਾ ਕਿ ਰੱਬਾ, ਜੇ ਕਿਸ਼ਤੀ ਦਾ ਇੰਤਜ਼ਾਮ ਹੋ ਜਾਵੇ ਨਾ ਇੱਥੋਂ ਨਿਕਲਣ ਦਾ ਕਿਤੇ, ਤਾਂ ਮੈਂ ਇੱਥੋਂ ਨਿਕਲ ਕੇ ਆਪਦੀ ਦੁਨੀਆ ਦੇ ਵਿੱਚ ਇਨਸਾਨਾਂ ਦੇ ਵਿੱਚ ਚਲਾ ਜਾਵਾਂ। ਤਾਂ ਜਦੋਂ ਅੱਖ ਖੋਲ੍ਹਦਾ ਤਾਂ ਉਹਦੇ ਸਮੁੰਦਰ ਦੇ ਕਿਨਾਰੇ ਇੱਕ ਬਹੁਤ ਸੂਬ ਖੂਬਸੂਰਤ ਕਿਸ਼ਤੀ ਖੜ੍ਹੀ ਹੁੰਦੀ ਹੈ। ਤਾਂ ਆਪਦੀ ਘਰ ਵਾਲੀ ਨੂੰ ਬੈਠ ਕੇ ਜਲਦੀ ਦੇ ਨਾਲ ਕਿਸ਼ਤੀ ਦੇ ਵਿੱਚ ਬੈਠ ਜਾਂਦਾ ਅਤੇ ਉੱਥੋਂ ਨਿਕਲਣ ਦੀ ਤਿਆਰੀ ਕਰਦਾ ਕਿ ਬਸ ਹੁਣ ਮੈਂ ਨਿਕਲ ਜਾਂ ਅਤੇ ਜਲਦੀ ਜਲਦੀ ਨਾਲ ਆਪਦੀ ਘਰ ਵਾਲੀ ਲੈ ਕੇ ਉੱਥੇ ਪਹੁੰਚ ਜਾਂ। ਪਰ ਜਦੋਂ ਕਿਸ਼ਤੀ ਨੂੰ ਚਲਾਉਣ ਲੱਗਦਾ ਤਾਂ ਆਕਾਸ਼ਬਾਣੀ ਹੁੰਦੀ ਆ, ਆਵਾਜ਼ ਆਉਂਦੀ ਆ ਆਕਾਸ਼ 'ਚੋਂ ਵੀ ਵੀ ਇਹ ਲੜਕੇ, ਤੂੰ ਆਪਦੇ ਪਿਓ ਨੂੰ ਨਾਲ ਲੈ ਕੇ ਨਹੀਂ ਜਾਣਾ ਗਾ, ਆਪਦੇ ਪਿਓ ਨੂੰ ਵੀ ਲੈ ਜਾ ਨਾਲ। ਤਾਂ ਮੁੰਡਾ ਕਹਿੰਦਾ, ਦੇਖੋ ਵੀ ਮੈਂ ਚੰਗੇ ਕਰਮ ਕੀਤੇ ਸੀ, ਵਧੀਆ ਕਰਮ ਕੀਤੇ ਸੀ, ਜਿਹਦੇ ਕਰਕੇ ਮੈਨੂੰ ਸਾਰਾ ਕੁਛ ਮਿਲਿਆ। ਮੈਂ ਜੋ ਵੀ ਮੰਗਿਆ ਰੱਬ ਨੇ ਮੈਨੂੰ ਦਿੱਤਾ, ਮੈਂ ਵਧੀਆ ਕਰਮ ਕੀਤੇ ਸੀ। ਜੇ ਅਗਰ ਮੇਰੇ ਪਿਓ ਨੇ ਵੀ ਚੰਗੇ ਕਰਮ ਕੀਤੇ ਹੁੰਦੇ ਤਾਂ ਉਸ ਉਹਨੂੰ ਵੀ ਉਸ ਟਾਪੂ 'ਤੇ ਸਾਰਾ ਕੁਛ ਮਿਲ ਜਾਂਦਾ, ਅਤੇ ਮੈਂ ਵੇਖਿਆ ਉਸ ਟਾਪੂ 'ਤੇ ਉਹਨੂੰ ਕੁਛ ਨਹੀਂ ਮਿਲਿਆ, ਇਕੱਲਾ ਹੀ ਬੈਠਾ। ਅਤੇ ਮੈਂ ਦੇਖੋ ਆਪਦੀ ਪ੍ਰਾਰਥਨਾ, ਆਪਦੀ ਭਗਤੀ ਦੇ ਨਾਲ ਇਸ ਟਾਪੂ ਨੂੰ ਹਰਿਆ ਭਰਿਆ ਕਰ ਦਿੱਤਾ, ਘਰ ਵਾਲੀ ਮੇਰੀ ਆ ਗਈ, ਮੈਨੂੰ ਸਭ ਕੁਝ ਮਿਲ ਗਿਆ, ਪਰ ਮੇਰਾ ਪਿਓ ਉਹ ਵੀ ਲੋਕ ਇਕੱਲਾ ਹੀ ਬੈਠਾ। ਜੇ ਉਹਨੇ ਵੀ ਚੰਗੇ ਕਰਮ ਕੀਤੇ ਹੁੰਦੇ ਤਾਂ ਰੱਬ ਉਹਦੀ ਵੀ ਅਰਦਾਸ ਸੁਣਦਾ, ਇਕੱਲੀ ਮੇਰੀ ਕਿਉਂ ਸੁਣਦਾ? ਤਾਂ ਅੱਗੋਂ ਉੱਤੋਂ ਆਕਾਸ਼ਬਾਣੀ ਫੇਰ ਹੁੰਦੀ ਆ, ਉਹ ਕਹਿੰਦੇ ਤੂੰ ਇਹ ਜਾਣਨਾ ਨਹੀਂ ਚਾਹੇਗਾ ਵੀ ਤੈਨੂੰ ਤੈਨੂੰ ਸਾਰਾ ਕੁਛ ਮਿਲ ਗਿਆ, ਤੇਰੇ ਪਿਓ ਨੂੰ ਕਿਉਂ ਨਹੀਂ ਮਿਲਿਆ? ਇਹੋ ਜਿਹਾ ਉਹਨੇ ਕਿਹੜੇ ਮਾੜੇ ਕੰਮ ਕਰ ਦਿੱਤੇ, ਇਹੋ ਜਿਹੇ ਤੂੰ ਕਿਹੜੇ ਚੰਗੇ ਕੰਮ ਕੀਤੇ ਆ ਜਿਹਦੇ ਨਾਲ ਸਾਰਾ ਕੁਛ ਤੈਨੂੰ ਮਿਲਦਾ, ਉਹਨੂੰ ਕੁਛ ਨਹੀਂ ਮਿਲਦਾ। ਉਹ ਆਂਹਦਾ, ਹਾਂ ਮੈਂ ਜਾਣਨਾ ਤਾਂ ਚਾਹੂੰਗਾ। ਮੁੰਡਾ ਕਹਿੰਦਾ ਵੀ ਇਹੋ ਜਿਹਾ ਮੇਰੇ ਪਿਓ ਨੇ ਕਿਹੜੇ ਮਾੜੇ ਕੰਮ ਕੀਤੇ ਆ, ਕਿੱਡਾ ਕੁ ਮੇਰਾ ਪਾਪੀ ਪਿਓ ਆ ਜਿਹਦਾ ਉਹਦੇ ਆਖੇ ਕੱਖ ਵੀ ਨਹੀਂ ਮਿਲਦਾ ਉਹਨੂੰ, ਮੈਨੂੰ ਸਾਰਾ ਕੁਛ ਹੀ ਮਿਲੀ ਜਾਂਦਾ। ਤਾਂ ਉੱਤੋਂ ਆਕਾਸ਼ਬਾਣੀ ਫੇਰ ਹੁੰਦੀ ਆ, ਉਹ ਕਹਿੰਦਾ ਮੂਰਖ ਲੜਕੇ, ਉਹ ਤੇਰਾ ਪਿਓ ਪਤਾ ਕੀ ਮੰਗ ਰਿਹਾ ਉੱਥੇ ਬੈਠਾ? ਉਹ ਆਂਹਦਾ, ਹਾਂ ਮੈਂ ਜਾਣਨਾ ਇਹ ਵੀ ਚਾਹੁੰਦਾ ਵੀ ਉਹ ਇਹੋ ਜਿਹਾ ਕੀ ਮੰਗਦਾ ਜਿਹੜਾ ਉਹਨੂੰ ਮਿਲਦਾ ਹੀ ਨਹੀਂ। ਉਹ ਕਹਿੰਦਾ ਉਹ ਇਹ ਮੰਗ ਰਿਹਾ ਵੀ ਮੈਨੂੰ ਭਲਾ ਕੱਖ ਨਾ ਦੇਈਂ, ਮੈਨੂੰ ਭਲਾ ਕੱਖ ਨਾ ਦੇਈਂ, ਮੇਰਾ ਪੁੱਤ ਜੋ ਮੰਗਦਾ ਇਹਨੂੰ ਦੇਈ ਚੱਲ, ਹਰ ਇੱਕ ਚੀਜ਼ ਉਹ ਦੇ ਦੇ ਜਿਹੜਾ ਮੇਰਾ ਪੁੱਤ ਮੰਗਦਾ।
ਤਾਂ ਮੁੰਡੇ ਦੀਆਂ ਅੱਖਾਂ ਖੁੱਲ੍ਹ ਗਈਆਂ। ਤਾਂ ਉਹ ਭੱਜ ਕੇ ਦੂਜੇ ਟਾਪੂ ਤੇ ਗਿਆ ਤੇ ਆਪਦੇ ਪਿਓ ਨੂੰ ਜੱਫੀ ਪਾ ਕੇ ਉਹਨੂੰ ਕਹਿੰਦਾ, ਚੱਲ। ਦੋਸਤੋ, ਮਾਂ ਪਿਓ ਕਦੇ ਵੀ ਆਪਦਾ ਮਾੜਾ ਨਹੀਂ ਸੋਚਦੇ। ਸਿਰਫ ਮਾਂ ਪਿਓ ਆ ਜਿਹੜੇ, ਉਹੀ ਆ ਜਿਹੜੇ ਸੋਚਦੇ ਆ ਕਿ ਤੁਸੀਂ ਸਾਡੇ ਨਾਲੋਂ ਜ਼ਿਆਦਾ ਤਰੱਕੀ ਕਰੋ। ਬਾਕੀ ਇਹੋ ਜਿਹਾ ਕੋਈ ਦੁਨੀਆ ਦਾ ਕੋਈ ਇਨਸਾਨ ਨਹੀਂ ਜਿਹੜਾ ਚਾਹਵੇ ਵੀ ਤੂੰ ਤਰੱਕੀ ਕਰ, ਮੈਂ ਥੋੜ੍ਹਾ ਪਿੱਛੇ ਰਹਿ ਜਾਊਂਗਾ। ਹਰ ਇੱਕ ਇਨਸਾਨ ਅੱਗੇ ਨਿਕਲਣਾ ਚਾਹੁੰਦਾ। ਕੋਈ ਵੀ ਐਸਾ ਨਹੀਂ ਜਿਹੜਾ ਤੁਹਾਨੂੰ ਅੱਗੇ ਰੱਖ ਕੇ ਆਪ ਪਿੱਛੇ ਰਵੇ। ਇਸ ਕਰਕੇ ਸਿਰਫ ਪਿਓ ਆ ਜਿਹੜਾ ਚਾਹੁੰਦਾ ਕਿ ਮੇਰੀ ਔਲਾਦ ਮੇਰੇ ਨਾਲੋਂ ਜ਼ਿਆਦਾ ਤਰੱਕੀ ਕਰੇ। ਜੇਕਰ ਅੱਜ ਦੀ ਕਹਾਣੀ ਚੰਗੀ ਲੱਗੀ ਆ ਤੇ ਪਿਆਰਾ ਜਿਹਾ ਲਾਈਕ ਕਰੋ। Thank you, ਧੰਨਵਾਦ।